ਉਹ ਜਿਹੜੇ ਗੱਲਾਂ ਕਰਦੇ ਨੇ ਮਤੇ ਪਾ ਪਾ ਕੇ, ਉਹ ਕਿਵੇਂ ਮਖੌਲ ਉਡਾਉਂਦੇ ਨੇ, ਦੁਨੀਆ ਡੁੱਬਣ ਤੇ ਆਈ ਹੈ, ਲੋਕਾਂ ਦੇ ਨਿਆਣੇ ਮਰ ਗਏ, ਪਸ਼ੂ ਮਰ ਗਏ, ਜ਼ਮੀਨਾਂ ਦੱਬ ਗਈਆਂ, ਕੋਠੇ ਢਹਿ ਗਏ, ਤਾਂ ਉਹ ਉੱਥੇ ਚਾਰ ਕੁ ਇਕੱਠੇ ਹੋ ਕੇ ਹਾਸੀ ਹਾਸਾ ਕਰਨ ਡਏ ਨੇ। ਇਹ ਵੀ ਵਿੱਚ ਆਪਾਂ ਕਹਿੰਦੇ ਸੁਣਿਆ ਕਿ ਨਹੀਂ ਸੁਣਿਆ? ਕਹਿੰਦੇ ਚੱਕ ਦੋ ਸਾਰੇ ਫਲੱਡ, ਨਾ ਰਵੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਜਿਹਨੇ ਜਿਹਨੇ ਸੁਣਿਆ ਇੱਕ ਵਾਰੀ ਸਿਰ ਹਿਲਾ ਕੇ ਗੱਲ ਕਰੋ, ਇਹ ਗੱਲ ਹੋਈ ਕਿ ਨਹੀਂ ਹੋਈ? ਪਰ ਉਹਨਾਂ ਨੂੰ ਇਹ ਨਹੀਂ ਪਤਾ ਬਈ ਇਹ ਕੌਮ ਬਾਂਸਰੀਆਂ ਵਜਾਉਣ ਵਾਲੀ ਨਹੀਂ। ਇਹ ਜਿਹੜੀ ਕੌਮ ਹੈ ਨਾ ਸਿੱਖ ਕੌਮ, ਇਹ ਬਾਂਸਰੀਆਂ ਵਜਾਉਣ ਵਾਲੀ ਨਹੀਂ। ਏਦਾਂ ਤਾਂ ਪਹਾੜੀ ਰਾਜਿਆਂ ਨੇ ਵੀ ਹਾਥੀ ਸ਼ਰਾਬ ਦੇ ਨਾਲ ਗੜਿੱਲ ਕਰਕੇ ਛੱਡਿਆ ਸੀ ਕਿਲੇ ਵਰ ਨੂੰ, ਤੇ ਇੱਕੋ ਹੀ ਨਿੱਤਰਿਆ ਸੀ ਬਾਬਾ ਬਚਿੱਤਰ ਸਿੰਘ। ਤਾਂ ਜੇ ਇਹ ਕਹਿੰਦੇ ਨਾ ਵੀ ਨਾ ਰਵੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ, ਤੁਸੀਂ ਬਾਂਸਰੀ ਨੂੰ ਛੱਡੋ, ਸਾਡੇ ਕੋਲੇ ਅੱਜ ਵੀ ਕੇਸਗੜ੍ਹ ਦੀ ਧਰਤੀ ਦੇ ਉੱਤੇ ਬਾਬੇ ਬਚਿੱਤਰ ਸਿੰਘ ਵਾਲੀ ਨਾਗਣੀ ਸਾਂਭੀ ਪਈ ਹੈ, ਉਹ ਨਾਗਣੀ ਸਾਂਭੀ ਪਈ ਹੈ। ਅਸੀਂ ਅੱਜ ਵੀ ਹਾਥੀ ਭਜਾਉਣੇ ਜਾਣਦੇ ਆਂ। ਤੁਸੀਂ ਦਰਿਆਵਾਂ ਦੀ ਗੱਲ ਕਰਦੇ ਹੋ, ਅਸੀਂ ਤੇ ਅਟਕ ਵਾਰ ਕੇ ਦਰਿਆ ਟਕਾ ਲਏ, ਅਸੀਂ ਤੇ ਸਰਸਾ ਨਦੀ ਦੇ ਵਿੱਚ ਦੀ ਵਗਦੇ ਪਾਣੀ ਵਿੱਚ ਦੀ ਘੋੜੇ ਛੇੜ ਕੇ ਪਾਰ ਕਰ ਗਏ। ਇਹ ਉਹ ਕੌਮ ਹੈ ਜਿਸ ਕੌਮ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜਿਆਂ ਦਾ ਆਸਰਾ, ਜਿਸ ਕੌਮ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ।